ਝੂਠੀ ਸਰਕਾਰ ਹਾਏ ਹਾਏ, ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਸ਼ਰਾਬੀਆਂ ਦੀ ਸਰਕਾਰ ਹਾਏ ਹਾਏ, ਝੂਠੀ ਸਰਕਾਰ ਹਾਏ ਹਾਏ, ਭਗਵੰਤ ਮਾਨ ਹਾਏ ਹਾਏ।
ਪ੍ਰਧਾਨ ਜੀ ਸਾਹਮਣੇ ਦੇਖਿਓ।
ਮਾਨ ਸੜ ਗਿਆ।
ਇੱਧਰ ਜਾ।
ਜੋ ਬੋਲੇ ਸੋ ਨਿਰਭੈ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਦੇ ਆਗੂਆਂ ਨਾਲ ਵੀ ਅਸੀਂ ਭਗਵੰਤ ਮਾਨ ਆਪ ਸਰਕਾਰ ਦੇ ਖਿਲਾਫ, ਵੈਸੇ ਤਾਂ ਲਗਾਤਾਰ ਅਸੀਂ ਜਿਹੜੀਆਂ ਵੀ ਸਰਕਾਰਾਂ ਆਈਆਂ ਵਾ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਚਾਹੇ ਕਾਂਗਰਸ ਪਾਰਟੀ ਦੀ ਆਪਾਂ ਗੱਲ ਕਰਦੇ ਆ, ਚਾਹੇ ਅਕਾਲੀ ਭਾਜਪਾ ਦੀ ਆਪਾਂ ਗੱਲ ਕਰਦੇ ਆ, ਸਭ ਤੋਂ ਨਿਕੰਮੀ ਭੈੜੀ ਸਰਕਾਰ, ਕੁੱਤਿਆਂ ਵਾਲੀ ਸਰਕਾਰ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਆ। ਬੜਾ ਕਹਿੰਦਾ ਮੈਂ ਬਦਲਾਅ ਕਰੂੰਗਾ, ਬਦਲਾਅ ਕਰੂੰਗਾ। ਆ ਦੇਖੋ ਪੂਰੇ ਪੰਜਾਬ ਤੁਹਾਡਾ ਕਿੱਦਾਂ ਬਦਲਾਅ ਆਂਦਾ ਪਿਆ ਵਾ। ਜੇ ਆਪਾਂ ਹਲਕਾ ਕਪੂਰਥਲੇ ਦੀ ਆਪਾਂ ਗੱਲ ਕਰਦੇ ਆ, ਇੱਥੇ ਜਿੰਨੇ ਵੀ ਆਪ ਵਾਲੇ ਹੈਗੇ ਆ, ਏਕਤਾ ਪਾਰਟੀ ਸਾਰਿਆਂ ਨੂੰ ਚੈਲੰਜ ਕਰਦੀ ਹੈ ਵੀ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਤੇ ਬਿਆਨ ਦੇਣ ਕਿ ਪੌਣੇ ਤਿੰਨ ਸਾਲ ਚ ਭਗਵੰਤ ਮਾਨ ਨੇ ਬੜੇ ਕੰਮ ਕੀਤੇ ਆ, ਬਹੁਤ ਕੰਮ ਕੀਤੇ ਆ। ਜਿੰਨੀ ਕਰਪਸ਼ਨ ਸਰਕਾਰ ਆਪ ਵਾਲਿਆਂ ਦੀ ਹੈਗੀ ਆ, ਧੜੱਲੇ ਦੇ ਨਾਲ ਪੁਲਿਸ ਵਾਲੇ ਪੈਸੇ ਲੈਂਦੇ ਪਏ ਆ, ਚਾਹੇ ਕਿਸੇ ਥਾਣੇ ਦੀ ਵੀ ਆਪਾਂ ਗੱਲ ਕਰਦੇ ਆ, ਕਿਉਂਕਿ ਏਕਤਾ ਪਾਰਟੀ ਨੇ ਹਮੇਸ਼ਾ ਥਾਣੇ ਨੂੰ ਅਜਮਾਇਆ ਪਿਆ ਵਾ, ਪਰ ਜਦੋਂ ਪੁਲਿਸ ਦੇ ਖਿਲਾਫ ਅਸੀਂ ਕੋਈ ਪ੍ਰੋਗਰਾਮ ਕਰਦੇ ਆ, ਫੇਰ ਇਹਨਾਂ ਨੂੰ ਵਿਪਤਾ ਪੈ ਜਾਂਦੀ ਆ। ਜਿੱਥੇ ਆਪਾਂ ਖੜੇ ਆ ਪ੍ਰੀਤਨਗਰ ਚੌਂਕ ਦੇ ਵਿੱਚ, ਦੇਖੋ ਪੂਰੇ ਪੰਜਾਬ ਦੀ ਟ੍ਰੈਫਿਕ ਜਿਹੜੀ ਆ ਜੰਮੂ ਪੈਲਸ ਤੋਂ ਲੈ ਕੇ ਸੁਲਤਾਨਪੁਰ ਰੋਡ ਤੱਕ, ਮੈਂ ਸਮਝਦਾ ਇੱਥੋਂ ਸੜਕ ਪਾਰ ਕਰਨ ਵਾਸਤੇ ਮੈਂ ਕਹਿੰਦਾ ਵੀ ਬੰਦੇ ਨੂੰ ਅੱਧਾ ਅੱਧਾ ਘੰਟਾ ਲੱਗਦਾ।
ਬੰਦ ਕਰਦੇ ਆ।
ਪਤਾ ਕਰਦੇ ਮਾੜੇ ਪਤਾ।
ਦੀ ਟ੍ਰੈਫਿਕ ਮੈਂ ਸਮਝਦਾ ਵੀ ਇਹਨਾਂ ਮਹੱਲਿਆਂ ਦੇ ਵਿੱਚੋਂ ਸੁੰਦਰ ਨਗਰ ਹੋ ਗਿਆ, ਮਤਾਬਗੜ੍ਹ ਹੋ ਗਿਆ, ਪ੍ਰੀਤ ਨਗਰ ਹੋ ਗਿਆ, ਜਾਂ ਇਹ ਪੂਰਾ ਜਿਹੜਾ ਚਾਰ ਪੰਜ ਮਹੱਲਿਆਂ ਨੂੰ ਕ੍ਰੋਸ ਕਰਦਾ, ਕਿਉਂਕਿ ਸਿਰਫ ਇਹ ਬੱਚਿਆਂ ਦੇ ਲੰਘਣ ਵਾਸਤੇ ਜਾਂ ਕਾਰ ਮੋਟਰ ਵਾਸਤੇ ਹੈਗਾ। ਨਾ ਕਿਸੇ ਡੀਸੀ ਦੀ ਨਿਗਾਹ ਜਾਂਦੀ ਹੈ, ਨਾ ਕਿਸੇ ਕਮਿਸ਼ਨ ਦੀ ਨਿਗਾਹ ਜਾਂਦੀ ਹੈ। ਉਹ ਨਿਗਰ ਨਗਰ ਨਿਗਮ ਦੇ ਵਿੱਚ ਇੰਨੇ ਕਰਪਟ ਬੰਦੇ ਹੈਗੇ ਆ ਵੀ ਮੈਂ ਸਮਝਦਾ ਵੀ ਜਿਹੜਾ ਪਾਲੀ ਹੈ, ਵੀ ਪਾਲੀ ਜਿਹਨੂੰ ਇੰਚਾਰਜ ਲਾਇਆ ਸਟਰੀਟ ਲਾਈਟ ਦਾ, ਤੁਸੀਂ ਰਾਤ ਨੂੰ ਕੈਮਰਾ ਮਾਰ ਕੇ ਦੇਖ ਲਵੋ, ਇੱਥੇ ਕੋਈ ਲਾਈਟ ਨਹੀਂ ਜਗਦੀ। ਕਾਗਜ਼ਾਂ ਵਿੱਚ ਲਾਈਟਾਂ ਸਾਰੀਆਂ ਪਾਸ ਹੋਈਆਂ ਪਈਆਂ ਲੱਗਦੀਆਂ ਵਾ, ਪੈਸੇ ਪਾਸ ਕਰਾਉਂਦੇ ਆ। ਉਹ ਤੀਸਰੀ ਗੱਲ ਵੀ ਮੈਡੀਕਲ ਕਾਲਜ ਵੀ ਰਾਣਾ ਗੁਰਜੀਤ ਸਿੰਘ ਨੇ ਪਾਸ ਕਰਾਇਆ ਸੀਗਾ। ਆ ਦੂਜੀ ਸਰਕਾਰ ਆ ਗਈ ਹੈ ਝਾੜੂ ਵਾਲਿਆਂ ਦੀ, ਵੀ ਜਿਹੜਾ ਇਹਨਾਂ ਦਾ ਮੁਖੀਆ ਹੈਗਾ ਵਾ ਭਗਵੰਤ ਮਾਨ ਸ਼ਰਾਬੀ, ਉਹ ਸਾਰਿਆਂ ਨੂੰ ਪਤਾ ਭਗਵੰਤ ਮਾਨ ਸ਼ਰਾਬੀ ਹੈਗਾ ਵਾ। ਉਹ ਸ਼ਰਾਬੀ ਨੇ ਦੇਖੋ ਉਦਘਾਟਨ ਕੀਤਾ ਮੈਡੀਕਲ ਕਾਲਜ ਦਾ। ਅੱਜ ਜੇ ਮੈਡੀਕਲ ਕਾਲਜ ਬਣਿਆ ਹੁੰਦਾ ਵੀ ਮੈਂ ਸਮਝਦਾ ਬੱਚਿਆਂ ਨੂੰ, ਆਮ ਗਰੀਬਾਂ ਨੂੰ ਉੱਥੇ ਬੜੀ ਸਹੂਲਤ ਮਿਲਣੀ ਸੀਗੀ। ਪਰ ਕਪੂਰਥਲੇ ਦੇ ਆਪ ਵਾਲੇ ਹੈਗੇ ਆ, ਇਹਨਾਂ ਦੇ ਆਪਣੇ ਧੜੇ ਬਣੇ ਪਏ ਆ, ਇਹ ਲਾਲ ਬੱਤੀਆਂ ਭਾਲਦੇ ਆ। ਇੱਕ ਕੰਮ ਗਿਣਾ ਦੇਣ ਕਪੂਰਥਲੇ ਆਪ ਵਾਲੇ ਜਿੰਨੇ ਵੀ ਹੈਗੇ ਆ, ਇੱਕ ਕੰਮ ਗਿਣਾ ਦੇਣ, ਅਸੀਂ ਕੋਈ ਸੜਕ ਬਣਾਈ ਹੈ, ਕੋਈ ਲਾਈਟਾਂ ਠੀਕ ਕਰਾਈਆਂ ਵਾ। ਸਾਲ ਬਾਅਦ ਦੀਵਾਲੀ ਆਂਦੀ ਹੈ, ਸਾਲ ਬਾਅਦ ਪਟਾਕੇ ਲੱਗਦੇ ਆ, ਉਸ ਡੀਸੀ ਜੇਬ 'ਚ ਪੈਸੇ ਜਾਂਦੇ ਆ, ਉਸ ਚੇਅਰਮੈਨ ਜੇਬ 'ਚ ਪੈਸੇ ਜਾਂਦੇ ਆ। ਜਾਣੀ ਇਹ ਪੈਸੇ ਕਮਾਉਣ ਤੇ ਲੱਗੇ ਪਏ ਆ, ਕਿਉਂਕਿ ਜਿੰਨਾ ਵਿਚਾਰਿਆਂ ਨੇ ਕਦੀ ਕੁਰਸੀਆਂ ਨਹੀਂ ਦੇਖੀਆਂ, ਕਦੀ ਗੱਡੀਆਂ ਨਹੀਂ ਦੇਖੀਆਂ, ਯਕਦਮ ਗੱਡੀ ਉਹਨਾਂ ਨੂੰ ਮਿਲ ਜਾਵੇ ਤੇ ਮੈਂ ਸਮਝਦਾ ਅਗਲੇ ਕਹਿੰਦੇ ਆ ਕਿ ਸਾਨੂੰ ਤਾਂ ਮਾਰਾ ਪੈਸਾ ਸਭ ਕੁਝ ਮਿਲ ਗਿਆ। ਪਰ ਗਰੀਬਾਂ ਦੀਆਂ ਵੋਟਾਂ ਲੈ ਕੇ, ਇਹ ਗਰੀਬਾਂ ਦੀਆਂ ਵੋਟਾਂ ਪਈਆਂ, ਜੇ ਚੇਅਰਮੈਨ ਕੋਈ ਬਣਿਆ ਤੇ ਗਰੀਬਾਂ ਦੀ ਵੋਟਾਂ ਨਾਲ ਬਣਿਆ। ਔਰ ਮੈਂ ਏਕਤਾ ਪਾਰਟੀ ਖਾਸ ਕਰਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਬੇਨਤੀ ਕਰਦਾ, ਸਿਰਫ ਬੇਨਤੀ ਅੱਜ ਕਰਦਾ ਵੀ ਜੇ ਜਲਦੀ ਇਸ ਰੋਡ ਦਾ ਕੋਈ ਟ੍ਰੈਫਿਕ ਦਾ ਨਾ ਕੋਈ ਹੱਲ ਹੋਇਆ ਜਾਂ ਸਟਰੀਟ ਲਾਈਟਾਂ ਨਾ ਲੱਗੀਆਂ, ਅਗਲਾ ਪ੍ਰੋਗਰਾਮ ਸਾਡਾ ਨਗਰ ਨਿਗਮ ਦੇ ਅਧਿਕਾਰੀਆਂ ਦੇ ਖਿਲਾਫ, ਖਾਸ ਤੌਰ ਤੇ ਪਾਲੀ ਦੇ ਖਿਲਾਫ। ਮੈਨੂੰ ਵੀ ਇੱਕ ਹਫ਼ਤਾ ਹੋ ਗਿਆ ਲਾਈਟ ਕਿਸੇ ਲਵਾਉਣ ਵਾਸਤੇ, ਅਸੀਂ ਕੋਲੋਂ ਪੈ ਖਰਚ ਕੇ ਲਾਈਟਾਂ ਲਵਾਈਆਂ, ਪਰ ਇਹਦੀ ਅਸੀਂ ਪੋਲ ਖੋਲਾਂਗੇ। ਜਿਹੜਾ ਪਾਲੀ ਹੈਗਾ ਵਾ, ਸਾਰੇ ਐਮਸੀ ਜਿਹੜੇ ਖਿਲਾਫ ਹੈਗੇ ਆ, ਉਹ ਥਾਣਿਆਂ ਵਾਲਿਆਂ ਨੂੰ, ਖਾਸ ਕਰਕੇ ਮੈਂ ਐਸਐਸਪੀ ਸਾਹਿਬ ਨਵੇਂ ਆਏ ਆ, ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਥਾਣਿਆਂ ਦੇ ਵਿੱਚ ਧੜੱਲੇ ਦੇ ਨਾਲ ਪੈਸੇ ਲੈ ਕੇ ਗਰੀਬਾਂ ਕੋਲੋਂ, ਜਾਂ ਪੀਸੀਆਰ ਹੋ ਗਈ ਜਾਂ ਕੋਈ ਪੁਲਿਸ ਹੋ ਗਈ, ਪੈਸਿਆਂ ਤੋਂ ਬਗੈਰ ਨਹੀਂ ਕੰਮ ਕਰਦੇ। ਜਦੋਂ ਮਰਜ਼ੀ ਸਾਨੂੰ ਐਸਐਸਪੀ ਬੁਲਾਣ, ਅਸੀਂ ਖੁਦ ਆਪਣਾ ਕਾਫਲਾ ਲੈ ਕੇ ਮੰਗਲਵਾਰ ਨੂੰ ਜਾਵਾਂਗੇ ਕਿ ਥਾਣਿਆਂ ਦੇ ਵਿੱਚ ਕੀ ਹਾਲਾਤ ਹੋਏ ਪਏ ਆ। ਮੈਂ ਆਪ ਵਾਲਿਆਂ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ ਮਾੜੀ ਮੋਟੀ, ਆਪਣੇ ਦਫ਼ਤਰਾਂ 'ਚ ਬੈਠੇ ਆ, ਬਾਹਰ ਸੜਕਾਂ ਤੇ ਆਓ। ਉਦਾਂ ਦੇ ਕਹਿੰਦੇ ਆਪ ਵਾਲੇ ਆ, ਝਾੜੂ ਮਾਰਨ ਵਾਲੇ ਆ, ਨਾ ਤੁਹਾਡਾ ਝਾੜੂ ਨਜ਼ਰ ਆਉਂਦਾ ਵਾ, ਨਾ ਤੁਸੀਂ ਨਜ਼ਰ ਆਉਂਦੇ ਪਏ ਆ।
ਇਸ ਕਰਕੇ ਏਕਤਾ ਪਾਰਟੀ ਸਮੇਂ-ਸਮੇਂ ਤੇ ਕਰਪਟ ਸਰਕਾਰਾਂ ਦੇ ਖਿਲਾਫ ਪ੍ਰੋਗਰਾਮ ਕਰਕੇ, ਇਹਨਾਂ ਦੇ ਪੁਤਲੇ ਸਾੜ ਕੇ ਤੇ ਮੈਂ ਸਮਝਦਾ ਜਾਗਰੂਕ ਕੀਤੇ ਜਾਂਦੇ ਆ। ਅੱਜ ਦਾ ਸਾਡਾ ਪ੍ਰੋਗਰਾਮ ਸੀ, ਮੇਨ ਸੀਗਾ ਵੀ ਜਿਹੜੇ ਭਗਵੰਤ ਮਾਨ ਨੇ ਕਿਹਾ ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਮਿਲੂਗਾ, ਉਹ ਸ਼ਰਮ ਕਰ ਮਾੜੀ ਮੋਟੀ ਕਪੂਰਥਲੇ ਵਾਲਿਓ ਤੇ ਭਗਵੰਤ ਮਾਨ, ਅੱਜ ਪੌਣੇ ਤਿੰਨ ਸਾਲ ਹੋ ਗਏ ਆ, ਨਾ ਕਿਸੇ ਨੂੰ ਹਜ਼ਾਰ ਰੁਪਇਆ ਮਿਲਿਆ। ਆ ਨੌਜਵਾਨ ਜਿੰਨੇ ਇਕੱਠੇ ਹੋਏ ਪਏ ਆ, ਇਹਨਾਂ ਨੂੰ ਚਾਹੇ ਪੰਜ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ ਜੇ ਨੌਕਰੀ ਨਾ ਦੇਵਾਂਗੇ, ਪਰ ਜਿੰਨੇ ਸਾਥੀ ਖੜੇ ਆ ਪੁੱਛੋਗੇ ਕੋਈ ਪੰਜ ਹਜ਼ਾਰ ਮਿਲਿਆ? ਕਿਸੇ ਨੂੰ ਨਹੀਂ ਮਿਲਿਆ। ਇਸ ਕਰਕੇ ਇਹ ਕਰਪਟ ਸਰਕਾਰਾਂ ਹੈਗੀਆਂ। ਮੇਰੇ ਖਾਸ ਕਰਕੇ ਨੌਜਵਾਨ ਸਾਥੀਓ, ਵੀ ਆਪਾਂ ਜਿੰਨਾ ਚਿਰ ਸੜਕਾਂ ਤੇ ਨਹੀਂ ਆਵਾਂਗੇ, ਇਹਨਾਂ ਨੂੰ ਜਿਹੜੀ ਸ਼ਰਮ ਨਹੀਂ ਆਣੀ। ਏਕਤਾ ਪਾਰਟੀ ਦਾ ਅੱਜ ਜਿਹੜਾ ਇਹ ਏਜੰਡਾ ਸੀਗਾ।